ਨੌਜਵਾਨਾਂ ਨੂੰ ਖੇਡਾਂ ਵਾਲੇ ਪਾਸੇ ਜੋੜ ਕੇ ਨਸ਼ਾ ਮੁਕਤ ਬਣਾਉਣ ਦੇ ਮਕਸਦ ਨਾਲ ਫਗਵਾੜਾ ਸਪੋਰਟਸ ਕਲੱਬ ਅਤੇ ਯੂਥ ਸਰਵਿਸਿਜ਼ ਕਲੱਬ ਫਗਵਾੜਾ ਵੱਲੋਂ ਬਾਬਾ ਗਧੀਆ ਸਟੇਡੀਅਮ ਵਿਖੇ 3 ਦਿਨਾਂ ਡੇ ਨਾਈਟ ਕ੍ਰਿਕਟ ਟੂਰਨਾਮੈਂਟ ਕਰਵਾਇਆ ਗਿਆ। ਇਸ ਟੂਰਨਾਮੈਂਟ ਦੌਰਾਨ ਕਰਵਾਏ ਗਏ ਫਾਈਨਲ ਮੁਕਾਬਲੇ ਵਿੱਚ ਬਾਬਾ ਮੁਰਾਦ ਸ਼ਾਹ ਕ੍ਰਿਕਟ ਕਲੱਬ ਨਕੋਦਰ ਦੀ ਟੀਮ ਨੇ ਸ਼ਾਨਦਾਰ ਜਿੱਤ ਦਰਜ ਕਰਦਿਆਂ 31,000 ਰੁਪਏ ਦੀ ਨਗਦ ਇਨਾਮ ਅਤੇ ਕੱਪ ਤੇ ਕਬਜ਼ਾ ਕੀਤਾ, ਜਦਕਿ ਰੋਮੀ ਕ੍ਰਿਕਟ ਕਲੱਬ ਮੇਹਲੀ ਦੀ ਟੀਮ ਦੂਸਰੇ ਸਥਾਨ ਤੇ ਰਹੀ, ਜਿਸ ਨੂੰ 11,000 ਰੁਪਏ ਦੀ ਨਗਦੀ ਅਤੇ ਕੱਪ ਦੇ ਕੇ ਨਿਵਾਜਿਆ ਗਿਆ। ਇਸ ਤੋਂ ਇਲਾਵਾ ਲੁਧਿਆਣਾ ਦੇ ਧੁੰਨਾ ਇਸ ਟੂਰਨਾਮੈਂਟ ਵਿੱਚ ਮੈਨ ਆਫ the series ਰਹੇ, ਜਿਸ ਨੂੰ 11,000 ਰੁਪਏ ਦਾ ਨਗਦ ਇਨਾਮ, ਕੱਪ ਤੇ ਹੋਮ ਥੀਏਟਰ ਦੇ ਕੇ ਨਿਵਾਜਿਆ ਗਿਆ, ਜਦਕਿ ਮੈਨ ਆਫ the match ਕਾਕਾ ਸ਼ਿਵਪੁਰੀ ਚੁਣਿਆ ਗਿਆ, ਜਿਸ ਨੂੰ ਮੋਬਾਈਲ ਤੇ ਟਰੋਫੀ ਦੇ ਕੇ ਉਸ ਦੀ ਹੌਸਲਾ ਅਫਜ਼ਾਈ ਕੀਤੀ ਗਈ। ਇਸ ਟੂਰਨਾਮੈਂਟ ਦੌਰਾਨ ਮੁੱਖ ਮਹਿਮਾਨ ਵਜੋਂ ਸੋਮ ਪ੍ਰਕਾਸ਼ ਕੈਂਥ, ਹਲਕਾ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ, ਹਲਕਾ ਹੁਸ਼ਿਆਰਪੁਰ ਤੋਂ ਆਪ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਅਤੇ ਪਰਮਪ੍ਰੀਤ ਸਿੰਘ, chairman All India Human Rights ਨੇ ਸ਼ਿਰਕਤ ਕੀਤੀ। ਉਨ੍ਹਾਂ ਨਾਲ ਗੁਰਜੀਤ ਵਾਲੀਆ, ਹਰਜੀ ਮਾਨ, ਦਲਜੀਤ ਰਾਜੂ, ਅਵਤਾਰ ਸਿੰਘ ਪੰਡਵਾ ਤੇ ਹੋਰ ਪਤਵੰਤੇ ਵੀ ਮੌਜੂਦ ਸਨ, ਜਿਨ੍ਹਾਂ ਦਾ ਪ੍ਰਬੰਧਕਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਜਿੱਥੇ ਆਏ ਹੋਏ ਮਹਿਮਾਨਾਂ ਨੇ ਖੁਦ ਕ੍ਰਿਕਟ ਖੇਡ ਕੇ ਮੈਚਾਂ ਦੀ ਸ਼ੁਰੂਆਤ ਕਰਵਾਈ, ਉੱਥੇ ਹੀ ਆਏ ਹੋਏ ਮਹਿਮਾਨਾਂ ਨੇ ਕਲੱਬ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕਰਦਿਆਂ ਜੇਤੂ ਟੀਮਾਂ ਅਤੇ ਸਹਿਯੋਗੀਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ। ਇਸ ਦੌਰਾਨ ਉਨ੍ਹਾਂ ਖਿਡਾਰੀਆਂ ਨੂੰ ਨਸ਼ਿਆਂ ਤੋਂ ਦੂਰ ਰਹਿ ਕੇ ਖੇਡਾਂ ਵਾਲੇ ਪਾਸੇ ਧਿਆਨ ਦੇਣ ਦੀ ਗੱਲ ਤੇ ਵੀ ਜ਼ੋਰ ਦਿੱਤਾ। ਇਸ ਦੌਰਾਨ ਇੰਦਰਜੀਤ ਕਰਵਲ, ਵਿਤਨਪੁਰੀ, ਵਿਪਨ ਸ਼ਰਮਾ, ਪ੍ਰਦੀਪ ਅਹੂਜਾ, ਰਾਜੂ ਚਹਿਲ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਖੇਡ ਪ੍ਰੇਮੀ ਮੌਜੂਦ ਸਨ।
ਫਗਵਾੜਾ ਸਪੋਰਟਸ ਕਲੱਬ ਬਾਬਾ ਗਧੀਆ ਵੱਲੋਂ ਇੱਕ ਵੱਡਾ ਟੂਰਨਾਮੈਂਟ ਵਿੱਚ 32 ਟੀਮਾਂ ਹਿੱਸਾ ਲੈ ਰਹੀਆਂ, ਕਰਵਾਇਆ ਜਾ ਰਿਹਾ ਹੈ। ਬਹੁਤ ਵਧੀਆ ਮੈਚ ਚੱਲ ਰਹੇ ਨੇ। ਮੈਨੂੰ ਖੁਸ਼ੀ ਹੈ ਕਿ ਨੌਜਵਾਨ ਬੱਚੇ ਖੇਡਾਂ ਵੱਲ ਆਕਰਸ਼ਿਤ ਹੋ ਕੇ ਆਪਣਾ ਅੱਗੇ ਜੀਵਨ ਸੁਧਾਰ ਰਹੇ ਨੇ ਔਰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਔਰ ਚੰਗੀ ਗੁੱਡ ਵਿਸ਼ਿਜ਼, ਆਪਣੇ ਜੀਵਨ 'ਚ ਕਾਮਯਾਬ ਹੋਣ, ਮੇਰੇ ਵੱਲੋਂ ਬਹੁਤ ਬਹੁਤ ਵਧਾਈ।
ਫਗਵਾੜਾ ਸਪੋਰਟਸ ਕਲੱਬ ਵੱਲੋਂ ਜੋ ਇਹ ਹਰ ਸਾਲ ਨਾਈਟ ਟੂਰਨਾਮੈਂਟ ਕਰਾਇਆ ਜਾਂਦਾ, ਬਹੁਤ ਵਧੀਆ ਉਪਰਾਲਾ ਹੈ।
ਧੰਨਵਾਦ ਹੈ ਸਾਰੇ ਭਰਾਵਾਂ ਦਾ ਵਿਸ਼ੇਸ਼ ਤੌਰ ਤੇ।
3 ਦਿਨ ਦੇ ਲਈ ਇਹ ਟੂਰਨਾਮੈਂਟ ਚੱਲਦਾ ਹੈ, ਜਿਹਦੇ ਵਿੱਚ ਕਿ ਨੌਜਵਾਨ ਪੰਜਾਬ ਦੇ ਅੱਜ ਕੱਲ੍ਹ ਜੋ ਨਸ਼ਿਆਂ ਵੱਲ ਧਸਦੇ ਜਾ ਰਹੇ ਆ, ਇਹ ਬਹੁਤ ਵਧੀਆ ਇਹਨਾਂ ਨੌਜਵਾਨਾਂ ਦਾ ਉਪਰਾਲਾ ਹੈ ਕਿ ਨਸ਼ੇ ਤੋਂ ਦੂਰ ਕਰਨ ਲਈ ਸਪੋਰਟਸ ਦੇ ਵਾਲੇ ਪਾਸੇ ਜ਼ਰੂਰ ਨੌਜਵਾਨਾਂ ਦਾ ਧਿਆਨ ਹੋਣਾ ਚਾਹੀਦਾ। ਤੇ ਇਹ ਟੂਰਨਾਮੈਂਟ ਮੇਰਾ ਖਿਆਲ ਹੈ ਜਿਹੜੇ ਨੌਜਵਾਨ ਕਰਾ ਰਹੇ ਆ, ਇਸੇ ਕਰਕੇ ਕਰਾ ਰਹੇ ਆ ਕਿ ਟੂਰਨਾਮੈਂਟ ਦੇ ਵਿੱਚ ਜਦੋਂ ਨੌਜਵਾਨ ਰਾਤ ਨੂੰ ਆ ਕੇ ਤੇ ਟੂਰਨਾਮੈਂਟ ਖੇਲਣਗੇ ਤੇ ਕੋਈ ਵੀ ਨੌਜਵਾਨ ਨਸ਼ਿਆਂ ਦੇ ਵਾਲੇ ਪਾਸੇ ਨਹੀਂ ਜਾਏਗਾ। ਸਪੋਰਟਸ ਵੱਲ ਆ ਕੇ ਇੱਕ ਤੇ ਆਪਣੇ ਆਪ ਨੂੰ ਫਿੱਟ ਕਰੇਗਾ, ਆਪਣੇ ਤੰਦਰੁਸਤੀ ਉਹਦੀ ਬਣੇਗੀ। ਅਸੀਂ ਆਪਣੀ ਆਗਾਜ਼ NGO ਤੇ ਆਲ ਇੰਡੀਆ ਹਿਊਮਨ ਰਾਈਟਸ ਵੱਲੋਂ ਇਹਨਾਂ ਸਾਰੇ ਨੌਜਵਾਨਾਂ ਦਾ ਬਹੁਤ ਬਹੁਤ, ਜਿਨ੍ਹਾਂ ਨੇ ਟੂਰਨਾਮੈਂਟ ਕਰਾ ਰਹੇ ਆ, ਧੰਨਵਾਦੀ ਵੀ ਆ ਤੇ ਜਿਹੜੇ ਨੌਜਵਾਨ ਖੇਡ ਰਹੇ ਨੇ ਉਹਨਾਂ ਨੂੰ ਅਸੀਂ ਐਪਰੀਸ਼ੀਏਟ ਵੀ ਕਰ ਰਹੇ ਹਾਂ ਤੇ ਨੌਜਵਾਨਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਆਪਣੇ ਜਿਹੜੇ ਸਾਥੀ ਨੇ ਉਹਨਾਂ ਨੂੰ ਕਿਸੇ ਨਾ ਕਿਸੇ ਗੇਮ ਦੇ ਵਿੱਚ ਲੈ ਕੇ ਨਾਲ ਆਓ ਤੇ ਗੇਮ ਖਿਲਾਓ, ਤਾਂ ਜੋ ਆਪ ਵੀ ਤੰਦਰੁਸਤ ਰਹਿਣ ਤੇ ਪੰਜਾਬ ਜਿਹੜੀ ਹੈ ਉਹ ਦੁਬਾਰਾ ਇੱਕ ਰੰਗਲਾ ਪੰਜਾਬ ਜਿਹੜਾ ਅਸੀਂ ਬਣਾ ਸਕੀਏ।
ਸਰ, ਗੁੱਡ ਨੇਮ ਕੀ ਹੈ ਸਰ?
ਮੇਰਾ ਨਾਮ ਪਰਮਪ੍ਰੀਤ ਸਿੰਘ ਵਿੱਟੀ ਭਾਟੀਆ, ਪ੍ਰੈਜ਼ੀਡੈਂਟ ਆਗਾਜ਼ NGO, chairman Punjab All India Human Right.